ਜੋ ਕਿ ਅੱਜ ਆਪਾਂ ਹੜ੍ਹ ਪੀੜਤਾਂ ਦੀ ਸੇਵਾ ਲੈ ਕੇ ਆਏ ਸੀਗੇ ਏਰੀਆ ਨਕੋਦਰ ਮਹਿਲਪੁਰ ਸਾਈਡ ਤੋਂ, ਇਹਨਾਂ ਵੀਰਾਂ ਵਾਸਤੇ ਸਹਾਇਤਾ ਲੈ ਕੇ ਆਏ ਸੀਗੇ, ਜੋ ਕਿ ਫਾਜ਼ਿਲਕਾ ਏਰੀਆ, ਜਲਾਲਾਬਾਦ ਏਰੀਆ, ਹੜ੍ਹਾਂ ਦੇ ਵਿੱਚ ਬਹੁਤ ਲੋਕ ਇਹ ਪੀੜਤ ਨੇ, ਇਹਨਾਂ ਕੋਲ ਕੋਈ ਰਾਸ਼ਨ ਨਹੀਂ ਪਹੁੰਚਦਾ। ਇਹਨਾਂ ਵੀਰਾਂ ਨੇ ਆਪਾਂ ਨੂੰ ਗੁਹਾਰ ਲਾਈ ਸੀਗੀ ਕਿ ਸਾਡੇ ਕੋਲ ਫੀਡ ਵਗੈਰਾ ਔਰ ਤੂੜੀ ਵਗੈਰਾ ਭੇਜੀ ਜਾਵੇ। ਸੋ ਆਪਾਂ ਵੀਰੋ ਇਹਨਾਂ ਦੀ ਜਿੰਨੀ ਵੀ ਮਦਦ ਹੋ ਸਕੀ ਉਹ ਕਰਾਂਗੇ, ਔਰ ਜਿਹੜੇ ਵੀ ਵੀਰ ਆ ਵੀਡੀਓ ਦੇਖ ਰਹੇ ਆ, ਇਹਨੂੰ ਵੱਧ ਤੋਂ ਵੱਧ ਸ਼ੇਅਰ ਔਰ ਲਾਈਵ ਸੌਰੀ ਸ਼ੇਅਰ ਜ਼ਰੂਰ ਕਰਨਾ, ਜੋ ਕਿ ਵੀਰ ਬੜੇ ਹਿਸਾਬ ਕਿਤਾਬ ਨਾਲ ਆ ਕੇ ਇੱਥੇ ਸੇਵਾ ਕਰ ਸਕਦੇ ਆ, ਕਿਉਂਕਿ ਸੜਕਾਂ ਤੇ ਠੱਗ ਵੀ ਬਹੁਤ ਬੈਠੇ ਆ, ਜੋ ਕਿ ਰਸਤੇ ਦੇ ਵਿੱਚੋਂ ਹੀ ਫੀਡ ਵਗੈਰਾ ਲੈ ਲੈਂਦੇ ਆ, ਤੂੜੀ ਵਗੈਰਾ ਲੈ ਲੈਂਦੇ ਆ ਤੇ ਪਾਸੇ ਜਾ ਕੇ ਉਹ ਵੇਚ ਦਿੰਦੇ ਆ। ਸੋ ਇਹ ਜਿਹੜੇ ਲੋਕ ਆ ਵਿਚਾਰੇ, ਆ ਸਾਡਾ ਭਰਾ ਆ ਸੁਖਦੇਵ ਦੇਬੂ, ਜੋ ਕਿ ਪਿੰਡ ਭੁਰਕਾ ਔਰ ਗੁੱਦੜ ਭੈਣੀ, ਇਹਨਾਂ ਦੇ ਬਹੁਤ ਹੀ ਮੰਦੇ ਹਾਲਾਤ ਆ। ਇਹ ਵਿਚਾਰੇ ਸਾਰੇ ਹੀ ਪਾਣੀ ਦੇ ਵਿੱਚ ਫਸੇ ਹੋਏ ਆ, ਇਹਨਾਂ ਦੇ ਪਸ਼ੂ ਵੀ ਔਰ ਪਰਿਵਾਰ ਵੀ ਇਹਨਾਂ ਵੀਰਾਂ ਦੇ ਸਾਰਿਆਂ ਦੇ ਫਸੇ ਹੋਏ ਆ। ਬਹੁਤ ਇਹਨਾਂ ਦਾ ਮੰਦਾ ਹਾਲ ਆ। ਜੋ ਕਿ ਅਸੀਂ ਇਹ ਸਹਾਇਤਾ ਲਿਆਏ ਆ, ਉਹ ਅਸੀਂ ਇਹਨਾਂ ਦੇ ਪਿੰਡ ਪਹੁੰਚਾ ਕੇ ਆਵਾਂਗੇ ਬੋਟ ਰਾਹੀਂ, ਜੋ ਕਿ ਬੇੜੀ ਰਾਹੀਂ ਅਸੀਂ ਇਹਨਾਂ ਦੇ ਪਿੰਡ ਇਹ ਰਾਸ਼ਨ ਆ, ਕੁਝ ਫੀਡ ਆ ਸਾਡੇ ਵੱਲੋਂ ਲਿਆਂਦੀ ਗਈ, ਔਰ ਕੁਝ ਤੂੜੀ ਆ, ਕੁਝ ਖਾਣ ਲਈ ਆਟਾ ਆ ਜੋ ਕਿ ਰੋਟੀ ਪਕਾਉਣ ਦੇ ਲੈ ਕੇ ਆ, ਕੁਝ ਪਾਣੀ ਆ ਸਾਡੇ ਕੋਲ। ਅਸੀਂ ਇਹਨਾਂ ਵੀਰਾਂ ਦੀ ਸਹਾਇਤਾ ਲੈ ਕੇ ਆਏ ਆ। ਜੋ ਵੀ ਵੀਰ ਇਹ ਵੀਡੀਓ ਦੇਖ ਰਹੇ ਆ, ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਔਰ ਇੱਥੇ ਗੌਰ ਕਰੋ ਵੀਰੋ, ਜਿਹਨੇ ਵੀ ਸਹਾਇਤਾ ਲੈ ਕੇ ਆਉਣੀ ਆ, ਗਰਾਊਂਡ ਲੈਵਲ ਤੇ ਜਾ ਕੇ ਸਹਾਇਤਾ ਕਰੋ। ਜਿਹਦੀ ਵੀ ਕੋਈ ਮਦਦ ਕਰਨੀ ਕਿਸੇ ਵੀਰ ਦੀ, ਉਹ ਗਰਾਊਂਡ ਲੈਵਲ ਤੇ ਮਦਦ ਜਾ ਕੇ ਕੀਤੀ ਜਾਵੇ। ਪਾਣੀ ਦੇ ਵਿੱਚ ਬਹੁਤ ਸਾਰੇ ਪਿੰਡ ਘਿਰੇ ਹੋਏ ਆ, ਜੋ ਕਿ ਉੱਥੇ ਕੋਈ ਰਾਸ਼ਨ ਨਹੀਂ ਪਹੁੰਚਦਾ, ਨਾ ਹੀ ਕੋਈ ਉੱਥੇ ਨੁਮਾਇੰਦਾ ਪਹੁੰਚਦਾ ਸਰਕਾਰ ਦਾ, ਨਾ ਹੀ ਪ੍ਰਸ਼ਾਸਨ ਕੋਈ ਇਹਨਾਂ ਦੀ ਵਿਚਾਰਿਆਂ ਦੀ ਗੱਲ ਸੁਣਦਾ। ਇਹਨਾਂ ਵੀਰਾਂ ਨੇ ਆਪਣੇ ਗੁਹਾਰ ਲਾਈ ਸੀਗੀ।
ਦੋਨੇ ਨਾਨਕਾ ਜੰਗੜ ਪੈਣੀ।
ਹਾਂਜੀ, ਆ ਪਿੰਡ ਬਾਈ ਜੀ ਆਪਾਂ ਨੂੰ ਦੱਸਣਗੇ। ਬਾਈ ਜੀ ਪਿੰਡ ਦੱਸੋ ਕਿਹੜੇ ਕਿਹੜੇ ਆਪਣੇ ਪਰੇਸ਼ਾਨੀ 'ਚ ਹੈਗੇ ਆ।
ਸਾਡੇ ਤੋਂ ਪਾਰਲੇ ਪਾਸੇ ਜਿਹੜੇ 12 ਕੇ 13 ਪਿੰਡ ਨੇ, ਗਲਾਬਾ, ਜੰਗੜ ਪੈਣੀ, ਰੇਤੇ ਵਾਲੀ ਪੈਣੀ, ਢੋਲੇ ਵਾਲੀ ਪੈਣੀ, ਰਾਮ ਸਿੰਘ ਵਾਲੀ ਪੈਣੀ, ਮਾਤਮ ਨਗਰ 3 ਨੰਬਰ, 1 ਨੰਬਰ ਗੱਟੀ, ਉੱਥੇ ਕੋਈ ਕਿਸੇ ਤਰ੍ਹਾਂ ਦਾ ਰਾਸ਼ਨ ਨਹੀਂ ਪਹੁੰਚ ਰਿਹਾ, ਕਿਉਂਕਿ ਪਾਣੀ ਦੇ ਵਿੱਚ ਚਾਰ ਚਫੇਰੇ ਘੇਰੇ ਹੋਏ ਨੇ।
ਹਾਂਜੀ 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 ਠੀਕ ਆ ਜੀ। ਹਾਂਜੀ ਹਾਂਜੀ ਹਾਂਜੀ
ਇਸ ਤਰ੍ਹਾਂ ਹੀ ਸਾਡੇ ਨਾਲ ਹੀ ਹੁੰਦੀ ਵੀ ਅੱਜ 10 ਦਿਨਾਂ ਬਾਅਦ ਸਾਨੂੰ ਘਰੋਂ ਨਿਕਲਣਾ ਪਿਆ ਅੱਕ ਤੇ।
ਹਾਂਜੀ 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 ਹਾਂਜੀ
ਰਾਸ਼ਨ ਆਉਂਦਾ ਹੈ ਪਿੰਡ ਪਿੱਛੋਂ ਦੇ ਪਿਛਾਂ ਰਾਸ਼ਨ, ਸਾਡੇ ਕੋਲ ਕੋਈ ਕਿਸੇ ਤਰ੍ਹਾਂ ਦੀ ਚੀਜ਼ ਨਹੀਂ ਪਹੁੰਚੀ।
ਹਾਂਜੀ ਹਾਂਜੀ ਠੀਕ।
ਇਹ ਸਾਡੇ ਬਾਈ ਨਕੋਦਰ ਤੋਂ ਸਾਡੇ ਕੋਲ ਸੇਵਾ ਲੈ ਕੇ ਆਏ ਨੇ, ਅੱਜ ਇਹ ਸਾਡੇ ਨਾਲ ਜਾਣਗੇ, ਸਾਡਾ ਟਰਾਲੀ ਤੇ ਸਮਾਨ ਲੋਡ ਕਰਦੇ ਪਏ ਨੇ। ਇਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਵੀਰਾਂ ਦਾ ਕਿ ਸਾਡੀ ਇਹਨਾਂ ਸਾਰ ਲਈ ਏ। ਉਹ ਨਕੋਦਰ ਸ਼ਹਿਰ ਤੋਂ ਆ ਕੇ ਲੁਧਿਆਣੇ ਸ਼ਹਿਰ ਦੇ ਨੇੜੇ ਲਾਗੂ ਆਇਆ ਵੀਰੇ।
ਧੰਨਵਾਦ ਤੁਹਾਡਾ ਵੀ, ਅਸੀਂ ਠੱਗਾਂ ਤੋਂ ਬਚ ਗਏ।
ਧੰਨਵਾਦ ਵੀਰੇ।
ਧੰਨਵਾਦ ਤੁਹਾਡਾ ਵੀ ਸੱਜਣਾ ਦਾ, ਜਿਨ੍ਹਾਂ ਨੇ ਸਾਨੂੰ ਇੱਕ ਫੋਨ ਕਾਲ ਤੇ ਸਾਨੂੰ ਸੁਚੇਤ ਕਰ ਦਿੱਤਾ ਕਿ ਭਾਈ ਠੱਗਾਂ ਤੋਂ ਬਚਣਾ, ਜਿਹੜੇ ਕਿ ਠੱਗ ਰਸਤਿਆਂ 'ਚ ਬੈਠੇ ਆ ਔਰ ਰਾਸ਼ਨ ਬਟੋਰ ਰਹੇ ਆ, ਉਹਨਾਂ ਤੋਂ ਅਸੀਂ ਬਚ ਗਏ ਆ। ਇਹਨਾਂ ਵੀਰਾਂ ਦੇ ਪਿੰਡਾਂ ਤੱਕ ਅਸੀਂ ਪਹੁੰਚਾਵਾਂਗੇ ਰਾਸ਼ਨ ਔਰ ਲਾਈਵ ਤਸਵੀਰਾਂ ਤੁਹਾਨੂੰ ਦਿਖਾਵਾਂਗੇ।
ਸਾਡੇ ਪਿੰਡ ਤੱਕ ਪਾਣੀ ਤੱਕ ਨਹੀਂ ਪਹੁੰਚਿਆ।
ਗਰਾਊਂਡ ਲੈਵਲ ਤੇ ਅਸੀਂ ਇਹਨਾਂ ਦੇ ਪਿੰਡ ਵੀ ਜਾ ਕੇ ਆਵਾਂਗੇ, ਸਾਰਾ ਹਾਲਾਤ ਤੁਹਾਨੂੰ ਇਸ ਚੀਜ਼ ਦਾ ਦਿਖਾਵਾਂਗੇ। ਉਹ ਸਾਰਾ ਜੋ ਵੀ ਇਹਨਾਂ ਦਾ ਗਰਾਊਂਡ ਲੈਵਲ ਤੇ ਏਰੀਆ, ਉਹ ਸਾਰਾ ਅਸੀਂ ਦਿਖਾਵਾਂਗੇ। ਕੁਛ ਸਾਡੀ ਟਰਾਲੀ ਇੱਧਰ ਵੀ ਖੜੀ ਆ, ਉਹ 'ਚ ਵੀ ਕੁਛ ਸਮੱਗਰੀ ਹੈਗੀ ਆ, ਕੁਛ ਗੱਡੀਆਂ 'ਚ ਵੀ ਹੈਗੀ ਆ। ਜਿੱਦਾਂ ਜਿੱਦਾਂ ਕਰਕੇ ਅਸੀਂ ਇਹਨਾਂ ਵੀਰਾਂ ਨੂੰ ਮਦਦ ਇਹਨਾਂ ਦੀ ਕਰਾਂਗੇ। ਸੋ ਇਸ ਕਰਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਵ ਔਰ ਸ਼ੇਅਰ ਕਰਿਓ ਵੀਰੋ, ਜਿੰਨਾ ਵੀ ਹੋ ਸਕੇ ਇਹਨਾਂ ਵੀਰਾਂ ਦੀ ਸੇਵਾ ਕਰਨੀ ਆ। ਇਹ ਹੜ੍ਹ ਪੀੜਤ ਵਿਚਾਰੇ ਆਪਣੇ ਵਰਗੇ ਲੋਕ ਨੇ, ਜੇ ਆਪਣੇ ਤੇ ਵੀ ਆਫਤ ਆਉਂਦੀ ਤੇ ਕਿਤੇ ਨਾ ਕਿਤੇ ਇਹ ਵੀ ਆਪਣੀ ਮਦਦ ਕਰਦੇ।
ਜ਼ਰੂਰ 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 ਜੀ।
ਤੇ ਇਸ ਲਈ ਜਿੰਨੇ ਵੀ ਹੋ ਸਕੇ ਇਹਨਾਂ ਵੀਰਾਂ ਦੀ ਮਦਦ ਕੀਤੀ ਜਾਵੇ। ਜੋ ਕਿ ਇਹਨਾਂ ਨੇ ਪਿੰਡ ਦੱਸੇ ਸੀਗੇ, ਉਹਨਾਂ ਪਿੰਡਾਂ ਦੇ ਵਿੱਚ ਰਾਸ਼ਨ ਪਹੁੰਚਾਇਆ ਜਾਵੇ, ਨਾ ਕਿ ਸੜਕਾਂ ਤੇ। ਜਿੱਦਾਂ ਕਿ ਲਾਧੂਕਾ ਮੰਡੀ ਇੱਕ ਕਸਬਾ ਆ, ਉਹ ਮੰਡੀ ਦੇ ਵਿੱਚ ਕੁਝ ਲੋਕ ਇਹੋ ਜਿਹੇ ਠੱਗ ਵੀ ਬੈਠੇ ਆ ਜਿਹੜੇ ਕਿ ਉਹ ਰਾਸ਼ਨ ਲੈ ਕੇ ਗਾਂਹ ਢਾਬਿਆਂ ਤੇ ਦੁਕਾਨਾਂ ਤੇ ਵੇਚਦੇ ਆ। ਹਾਲਾਂਕਿ ਅਸੀਂ ਦੋ ਦੋ ਵੀਰਾਂ ਨੂੰ ਪੁੱਛਿਆ ਵੀ ਇਹ ਫੀਡ ਕੀ ਕਰਨੀ ਆ, ਉਹ ਉੱਥੇ ਢਾਬੇ ਤੇ ਅਸੀਂ ਰੋਟੀ ਖਾਣ ਡਏ ਸੀਗੇ ਤੇ ਉਹ ਢਾਬੇ ਵਾਲੇ ਨੇ ਸਾਨੂੰ ਦੱਸਿਆ ਕਿ ਇਹ ਮੈਨੂੰ ਇਹ ਕਹਿੰਦਾ ਵੀ ਮੈਂ ਫੀਡ ਵੇਚਣੀ ਆ। ਸੋ ਇਸ ਕਰਕੇ ਸੁਚੇਤ ਰਹੋ ਮੇਰੇ ਵੀਰੋ ਇਹਨਾਂ ਠੱਗਾਂ ਤੋਂ। ਸੋ ਗਰਾਊਂਡ ਲੈਵਲ ਤੇ ਜਾ ਕੇ ਇਹਨਾਂ ਲੋਕਾਂ ਦੀ ਮਦਦ ਕੀਤੀ ਜਾਵੇ, ਜੋ ਬਾਰਡਰ ਏਰੀਆ ਦੇ ਵਿੱਚ ਸਭ ਤੋਂ ਵੱਡੀ ਮਾਰ ਬਾਰਡਰ ਵਾਲਿਆਂ ਨੂੰ ਪੈਂਦੀ ਆ, ਕਿਉਂਕਿ ਜਦੋਂ ਵੀ ਕੋਈ ਜੰਗ ਦਾ ਮਾਹੌਲ ਬਣਦਾ ਉਦੋਂ ਵੀ ਇਹ ਲੋਕ ਪਹਿਲਾਂ ਹਿੱਕ ਤਾਣ ਤੇ ਖੜਦੇ ਆ ਗੋਲੀਆਂ ਖਾਣ ਲਈ। ਸੋ ਇਸ ਕਰਕੇ ਇਹਨਾਂ ਵੀਰਾਂ ਦੀ ਆਪਾਂ ਨੂੰ ਸਹਾਇਤਾ ਵੱਧ ਤੋਂ ਵੱਧ ਕਰਨੀ ਚਾਹੀਦੀ ਆ ਵੀਰੋ, ਇਹਨਾਂ ਦੀ ਸਹਾਇਤਾ ਕਰੋ, ਗਰਾਊਂਡ ਲੈਵਲ ਤੇ ਆ ਕੇ ਕਰੋ, ਸੋ ਤਾਂ ਹੀ ਇਹ ਸੇਵਾ ਦਾ ਫਲ ਮਿਲਣਾ ਵੀਰੋ। ਨਾ ਕਿ ਆਪਾਂ ਸੜਕਾਂ ਤੇ ਬੈਠਿਆਂ ਨੂੰ ਆਪਾਂ ਰਾਸ਼ਨ ਦੇ ਜਾਈਏ ਜਾਂ ਸਿੱਟ ਜਾਈਏ, ਉਹਦਾ ਕੋਈ ਫਾਇਦਾ ਨਹੀਂ ਹੈਗਾ ਵੀਰੋ, ਕਿਉਂਕਿ ਉਹ ਲੋਕ ਤਾਂ ਪਹਿਲਾਂ ਹੀ ਸੁੱਕੀ ਜਗ੍ਹਾ ਤੇ ਬੈਠੇ ਆ, ਜਿਨ੍ਹਾਂ ਦੇ ਪਾਣੀ 'ਚ ਹਾਲਾਤ ਇੰਨੇ ਮਾੜੇ ਆ। ਉਹ ਤੁਹਾਨੂੰ ਗਰਾਊਂਡ ਲੈਵਲ ਤੇ ਤਸਵੀਰਾਂ ਦਿਖਾਵਾਂਗੇ ਜਾ ਕੇ। ਸੋ ਇੰਨੀ ਬੇਨਤੀ ਕਰਦਾ ਹਾਂ।